ਗੁੱਡ ਮਾਰਨਿੰਗ ਜੀ, ਅੱਜ ਹੈ ਆਪਣਾ ਚੌਵੀ ਸਤੰਬਰ ਤੇ ਡੇਲੀ ਵਲੌਗ ਡੇ ਪੈਂਤੀ। ਵੱਜ ਚੁੱਕੇ ਨੇ ਸਵੇਰ ਦੇ ਸਵਾ ਪੰਜ ਤੇ ਆਪਾਂ ਜਾ ਰਹੇ ਹਾਂ ਦਿੱਲੀ, ਕਿਉਂਕਿ ਮਾਮਾ ਜੀ ਆ ਰਹੇ ਨੇਗੇ ਨਿਊਜ਼ੀਲੈਂਡ ਤੋਂ ਤੇ ਉਹਨਾਂ ਦੀ ਫਲਾਈਟ ਨੌ ਵਜੇ ਆਪਣਾ ਆ ਜਾਣੀ ਆ ਦਿੱਲੀ airport ਤੇ। ਤਾਂ ਉਸ ਤੋਂ ਪਹਿਲਾਂ ਪਹਿਲਾਂ ਆਪਣਾ ਪਹੁੰਚਣਾ। ਪਹਿਲਾਂ ਪਹਿਲਾਂ ਜਾਣ ਦਾ ਪਲਾਨ ਤਾਂ ਇੱਕ ਵਜੇ ਦਾ ਸੀਗਾ ਕਿ ਇੱਕ ਦੋ ਵਜੇ ਚੱਲਾਂਗੇ, ਬਟ ਫਿਰ ਨੀਂਦ ਆ ਗਈ ਤੇ ਘਰ ਦੇ ਵੀ ਕਹਿੰਦੇ ਆਰਾਮ ਨਾਲ ਜਾਇਓ। ਬਟ ਹੁਣ ਜਮੀ ਜਮੀ ਪੂਰਾ ਪੂਰਾ ਟਾਈਮ ਆ ਕਿ ਅਸ ਇੰਨੇ ਵਜੇ ਪਹੁੰਚਣਾ, ਉਨੇ ਵਜੇ ਆ ਜਾਣਗੇ। ਤਾਂ ਬਸ ਚਲੋ, ਗੱਡੀ ਗਰਮ ਹੋ ਗਈ ਆਪਣੀ ਤੇ ਆਪਾਂ ਗੱਡੀ ਬਾਹਰ ਕੱਢਦੇ ਹਾਂ। ਜੋਤ ਨੇ ਉਹ ਨਹੀਂ ਕਰੀ, ਗੇਟ ਨਹੀਂ ਖੋਲ੍ਹਿਆ। ਜੋਤ ਨੂੰ ਕਹਿੰਦੇ ਗੇਟ ਖੋਲ ਦੇ। ਉਹ ਆ ਗਿਆ ਜੋਤ ਤੇ ਬਸ ਲੇਟ ਹੋ ਗਏ। ਉਹ ਮਾਤਾ ਵਾ ਹੁਣ ਕਹਿੰਦੇ ਚਾਹ ਪੀ ਲੈ, ਟਾਈਮ ਪੂਰਾ ਪੂਰਾ ਉਦੋਂ ਹੁਣ ਕਰਿਆ। ਮੈਂ ਵਧੀਆ ਪਲਾਨ ਸੀ ਮੇਰਾ, ਫੁੱਲ ਪਲਾਨ ਸੀਗਾ ਪਹੁੰਚਣ ਦਾ। ਹੁਣ ਚਾਹਾਂ ਪਿਲਾਈ ਜਾਂਦੇ ਨੇ, ਉਹ ਲੇਟ ਹੋ ਜਾਣਾ, ਮਾਮੇ ਨੇ ਗਾਲਾਂ ਕੱਢਣੀਆਂ ਸਾਨੂੰ।
ਹਾਏ।
ਤੂੰ ਆ ਜਾ ਬਸ, ਤੂੰ ਕੁਝ ਲੈਣਾ ਤਾਂ ਲੈ ਲਾ।
ਤਾਰ।
ਉਹ ਸੀਗਾ ਚਾਹ ਪੀ ਲਈਏ, ਫਿਰ ਨੀਂਦ ਨਹੀਂ ਆਊਗੀ ਗੱਡੀ ਚਲਾਉਂਦੇ। ਮੰਮੀ ਪਾਪਾ ਨੂੰ ਥੋੜਾ ਡਰ ਹੋ ਗਿਆ ਸੀਗਾ ਕਿਉਂਕਿ ਸੀ ਐਨ ਜੀ ਦੀ ਸਮੈਲ ਆ ਰਹੀ ਹੈ, ਪਰ ਮੈਂ ਚੈੱਕ ਕਰਿਆ ਵਾ ਸੰਗ ਕੇ ਹਰ ਕੇ, ਪਰ ਕੋਈ ਸਮੈਲ ਨਹੀਂ। ਨਾ ਗੱਡੀ ਨੇ ਕੋਈ ਵਾਰਨਿੰਗ ਦਿਖਾਈ ਹੈ। ਦੇਖੋ, ਗੱਡੀ ਵੀ ਕੋਈ ਵਾਰਨਿੰਗ ਨਹੀਂ ਦਿਖਾ ਰਹੀ। ਤਾਂ ਮੈਂ ਸਾਰਾ ਪਿੱਛੋਂ ਖੋਲ ਕੇ ਵੀ ਚੈੱਕ ਕਰਿਆ ਵਾ, ਬਟ ਓਕੇ ਆ, ਕੋਈ ਸਮੈਲ ਨਹੀਂ ਹੈਗੀ। ਉਹ ਲੱਗਦਾ ਨਾਲ ਰੇਲ ਗੱਡੀ ਆ ਗਈ ਸੀਗੀ, ਉਹਦੇ ਕਰਕੇ ਨਾ ਆ ਰਹੀ ਹੋਵੇ ਸਮੈਲ। ਚਲੋ ਆਪਾਂ ਜਿੰਨਾ ਟਾਈਮ ਹਨਾ, ਜਿੰਨ ਵੱਧ ਤੋਂ ਵੱਧ ਸਫ਼ਰ ਖਿੱਚ ਦਾਂਗੇ ਨਾ ਬਿਨਾਂ ਟ੍ਰੈਫਿਕ ਤੋਂ, ਉਨਾ ਹੀ ਵਧੀਆ। ਫਿਰ ਟ੍ਰੈਫਿਕ ਹੋ ਜਾਊਗੀ, ਫਿਰ ਸਾਨੂੰ ਟਾਈਮ ਲੱਗਣ ਲੱਗ ਜੂ। ਔਰ ਪਹਿਲਾਂ ਪੰਪ ਪੈਟਰੋਲ ਪਵਾ ਲਈਏ।
ਕਿੰਨਾ ਦਾ ਡਾਲਰ ਮੀਟਰ?
ਪੈਟਰੋਲ ਦੀ ਲਾਈਟ ਨਹੀਂ ਚੱਲ ਰਹੀ ਵੈਸੇ ਪੰਪ ਦੀ ਮਸ਼ੀਨ ਦੀ, ਦਿਖਦਾ ਨਹੀਂ। ਪੈਟਰੋਲ ਪਵਾ ਲਈਏ। ਸੀ ਐਨ ਜੀ ਹੈਗੀ ਆ, ਅੱਗੇ ਦੇਖ ਲਾਂਗੇ ਵੈਸੇ ਸੀ ਐਨ ਜੀ। ਜੋਰੀ ਪਵਾ ਲਈਏ ਸੀ ਐਨ ਜੀ ਜੋਤ।
ਦੇਖ ਲਓ ਕਿੱਥੇ ਰੁਪਏ ਹੈਗੀ ਆ।
ਉਹ ਦੇ ਉਧਰ ਸੀ ਐਨ ਜੀ ਹੈ।
ਪਵਾ ਲੈਂਦੇ ਆ ਜੀ।
ਪੁੱਛੀ ਵੀ ਰਣਗਾ ਸੀ ਐਨ ਜੀ ਭਾਜੀ।
ਵੀਰੇ, ਸੀ ਐਨ ਜੀ ਬਹਿ ਜੂ? ਸੀ ਐਨ ਜੀ ਬਹਿ ਜੂ ਨਾ? ਛੇ ਵਜੇ ਤੋਂ ਬਾਅਦ।
ਠੀਕ ਹੈ, ਤਾਂ ਸੀ ਐਨ ਜੀ ਛੇ ਵਜੇ ਤੋਂ ਬਾਅਦ ਪਊਗੀ। ਤੇ ਚਲੋ ਆਪਣਾ ਸਫ਼ਰ ਕੱਢੀਏ, ਫਿਰ ਦੇਖਦੇ ਹਾਂ ਅੱਗੇ ਮਿਲ ਜੂ ਸੀ ਐਨ ਜੀ ਦਾ। ਤਾਂ ਆਪਾਂ ਚੱਲ ਪਏ ਜੀ ਤੇ ਹੁਣ ਦੇਖਦੇ ਹਾਂ। ਵੈਸੇ ਹੈਗੀ ਆ ਸੀ ਐਨ ਜੀ ਪੈਟਰੋਲ ਵਧੀਆ ਪੈ ਹੈਗਾ ਅੱਗੇ, ਜੇ ਮਿਲ ਗਈ ਸੀ ਐਨ ਜੀ ਪਵਾ ਲਾਂਗੇ, ਪਰ ਸੀ ਐਨ ਜੀ ਪੰਪ ਨੇ ਜਿਹੜੇ ਉਹ ਛੇ ਵਜੇ ਤੋਂ ਬਾਅਦ ਹੀ ਖੁੱਲ੍ਹਦੇ ਨੇ। ਉਹ ਵਧੀਆ ਸਾਰਾ ਸੀ ਐਨ ਜੀ ਦਾ। ਆਹ ਪੰਗਾ ਵਾਲਾ ਇਹ ਇੰਡੀਆ 'ਚ ਮਿਲਦੀ ਬੜੀ ਘੱਟ ਜਗ੍ਹਾ ਜਗ੍ਹਾ। ਹਰ ਇੱਕ ਪੰਪ ਤੇ ਹੋਣੀ ਚਾਹੀਦੀ ਸੀ ਐਨ ਜੀ ਦਾ, ਹਰ ਇੱਕ ਪੰਪ ਤੇ ਨਹੀਂ ਹੁੰਦਾ। ਚਲੋ ਸਫ਼ਰ ਕੱਢੀਏ ਹੁਣ ਤਾਂ।
ਪਹਿਲਾ ਟੋਲ ਆ ਗਿਆ ਆਪਣਾ ਖਨੌਰੀ ਦੇ ਕੋਲੇ। ਕਿੱਧਰੋਂ ਲੰਘੂ? ਇੱਧਰ ਲੰਘੂ। ਕੱਟੀ ਯਾਰ ਟੋਲ।
ਫਸਟ।
ਬਾਊ ਰੋਕ ਲਿਆ ਤੂਨੇ।
ਉਰੋਂ ਚੱਕ ਲਈ।
ਹਮ ਤਾਂ ਇਹ ਟੋਲ ਕੱਟ ਗਿਆ, ਕੱਟ ਗਿਆ ਰੇ ਟੋਲ। ਤੇ ਪਹਿਲਾ ਟੋਲ ਸੀਗਾ ਇਹ ਦਿੱਲੀ ਜਾਂਦੇ ਹੋਏ ਨੂੰ। ਬਸ ਖਨੌਰੀ ਪਹੁੰਚਣ ਵਾਲੇ ਆਪਾਂ, ਫਿਰ ਆਪਾਂ ਹਰਿਆਣੇ ਚ ਐਂਟਰ ਕਰ ਜਾਂਗੇ।
ਖਨੌਰੀ।
ਇਹ ਆ ਗਿਆ ਜੀ ਆਪਣਾ ਦੂਜਾ ਟੋਲ, ਦਿੱਲੀ ਨੂੰ ਜਾਂਦਾ। ਹਾਏ, ਕਿੱਥੋਂ ਦਾ ਟੋਲ ਆ ਇਹ ਯਾਰ? ਉਚਾਣਾ ਲੰਘ ਕੇ ਆ, ਉਚਾਣਾ ਲੰਘ ਕੇ ਅੱਗੇ ਆਉਂਦਾ ਟੋਲ। ਦੋ ਟੋਲ ਆ ਗਏ ਆਪਾਂ ਹੁਣ ਤੱਕ। ਗੱਡੀ ਨਹੀਂ ਤਾਂ ਬਈ ਟੈਂ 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 ਟੈਂ। ਲੈ ਬਾਬੂ, ਅਰੇ ਇਹ
ਕੋਈ ਦਾ ਹੈ ਹੀ ਨਹੀਂ, ਚੇਂਜ ਨਹੀਂ ਹੋਇਆ।
ਹਮ। ਸੂਰਜ ਲੰਘ ਨਿਕਲ ਗਿਆ ਸਵੇਰੇ। ਸੂਰਿਆ ਦੇਵਤਾ ਨੂੰ ਪ੍ਰਣਾਮ। ਹੁਣ ਪੰਪ ਤੇ ਰੁਕੇ ਆ ਸੀ ਐਨ ਜੀ ਪਵਾਉਣ ਲਈ। ਪੈਟਰੋਲ ਪਵਾਉਣਾ ਸੀ, ਪਰ ਐਵੇਂ ਪੈਟਰੋਲ ਸੇਫ ਰਹਿੰਦਾ ਵਾ, ਸੀ ਐਨ ਜੀ ਨਾਲ ਵਧੀਆ ਐਵਰੇਜ ਦਿੰਦੀ ਆ। ਤਾਂ ਉਦੋਂ ਬਸ ਸੰਗਰੂਰ ਸੀ ਐਨ ਜੀ ਵਾਲੀ ਮਸ਼ੀਨ ਖੁੱਲ੍ਹੀ ਨਹੀਂ ਸੀ, ਉਹ ਛੇ ਵਜੇ ਖੁੱਲ੍ਹਣੀ ਸੀ। ਉਦੋਂ ਤੱਕ ਆ ਕੇ ਛੇ ਹੋ ਗਿਆ, ਮਤਲਬ ਸਾਢੇ ਕੁ ਛੇ ਹੋ ਗਏ ਤੇ ਹੁਣ ਮਸ਼ੀਨਾਂ ਚੱਲ ਪਈਆਂ। ਹੁਣ ਸੀ ਐਨ ਜੀ ਪਵਾਉਣੇ ਆ, ਫਿਰ ਆਪਦਾ ਸਫ਼ਰ ਅੱਗੇ ਸ਼ੁਰੂ ਕਰਦੇ ਆ। ਨਾਲੇ ਮੈਂ ਮੂੰਹ ਜਿਹਾ ਧੋ ਲਾਂ ਯਾਰ, ਨੀਂਦ ਆਉਣ ਲੱਗ ਗਈ। ਵਾਹ ਵਾਹ, ਨੀਂਦ ਆਉਣ ਲੱਗ ਗਈ ਸੀ। ਅੰਦਰ ਹੀ ਚੌਂਹਠ ਰੁਪਏ ਦੀ ਰੁਕ ਗਈ ਸੀ ਸੀ ਐਨ ਜੀ।
ਮੂੰਹ ਧੋ ਲਿਆ, ਨੀਂਦ ਜੀ ਆਉਣੋਂ ਹਟ ਗਈ ਬਸ। ਪਹਿਲਾਂ ਮਸ਼ੀਨ 'ਚ ਖਰਾਬੀ ਹੋਈ ਉਹ ਚੌਂਹਠ ਰੁਪਏ ਦੀ ਰੋਕੀ ਸੀ ਮੈਂ, ਪਰ ਚੌਂਹਠ ਰੁਪਏ ਦੀ ਪਈ ਸੀ ਪਹਿਲਾਂ। ਕਮਾਲ ਦੀ ਗੱਲ ਹੈ ਯਾਰ। ਮੈਂ ਸੋਚਿਆ ਹਵਾ ਵੀ ਪਵਾ ਲਈਏ, ਪੰਪ ਦੇ ਉੱਤੇ ਹਵਾ ਵਾਲਾ ਚੱਲਦਾ ਹੀ ਨਹੀਂ ਹੈਗਾ। ਚਲ ਅੱਗੇ ਦੇਖਦੇ ਹਾਂ ਹਵਾ ਦਾ। ਡੇਢ ਸੌ ਕਿਲੋਮੀਟਰ ਰਹਿ ਗਿਆ ਬਸ ਦਿੱਲੀ airport, ਜਿੱਥੋਂ ਅਸੀਂ ਸੀ ਐਨ ਜੀ ਪਵਾਈ ਆ ਉੱਥੋਂ। ਸਿੱਧਾ ਧੁੱਪ ਪੈ ਰਹੀ ਹੈ ਮੇਰੀ ਅੱਖਾਂ 'ਚ, ਦੇਖੋ ਸੂਰਜ ਮੇਰੇ ਸਿੱਧਾ ਅੱਖਾਂ 'ਚ ਪੈ ਰਿਹਾ, ਪਰ ਮਜ਼ਾ ਆ ਰਿਹਾ ਹਲਕਾ ਹਲਕਾ ਜਿਹਾ। ਸਾਫ਼ ਹਾਈਵੇ, ਗੱਡੀ ਵਧੀਆ ਚਲਾ ਕੇ ਲੈ ਕੇ ਜਾਓ। ਇਹੋ ਜਿਹੇ ਹਾਈਵੇ ਹੋਣੇ ਚਾਹੀਦੇ ਆ, ਸੜਕ ਐ ਉੱਡੀ ਜਾਂਦੀ ਆ ਗੱਡੀ, ਸਫ਼ਰ ਦਾ ਨਹੀਂ ਪਤਾ ਲੱਗਦਾ। ਵਿਊ ਬਹੁਤ ਸੋਹਣਾ ਆ ਰਿਹਾ ਦੇਖੋ, ਵਾਹ। ਤੀਜਾ ਟੋਲ ਆ ਗਈ, ਤੀਜਾ toll, third toll in the way baby. ਜੂੰ ਜੂੰ ਬਹੁਤ ਟੋਲ ਪਲਾਜ਼ੇ ਆ ਰਹੇ ਨੇ ਇਸ ਵਾਰ ਤਾਂ ਸਾਨੂੰ। ਚੱਲ ਇੱਧਰ ਦੀ ਕੱਢ ਦਿੰਦੇ ਆ ਇਹਦੇ ਪਿੱਛੇ।
ਇਹ ਗਾੜੀ
ਹਮ, ਬਹੁਤ ਮਹਿੰਗੇ ਪੈ ਗਏ ਯਾਰ। ਇਹ ਚੌਥਾ ਟੋਲ ਆ ਗਿਆ ਥੋੜੇ ਟਾਈਮ 'ਚ ਹੀ। ਪਤਾ ਨਹੀਂ ਲੱਗ ਰਿਹਾ ਇੰਨੇ ਟੋਲ, ਬਹੁਤ ਟੋਲ ਹੋ ਗਏ ਯਾਰ ਇਹ ਤਾਂ ਅੱਜ ਤਾਂ ਨਜਾਇਜ਼ ਹੀ ਨੇ।
ਆਪਾਂ ਵੀ ਪੁੱਠੇ ਪਾਸੇ ਦੀ ਆ ਗਏ।
Uh, hit that bassline nice and slow. Yeah. Talk box singing, let the rhythm flow. Uh-huh. Palm trees swaying, do you feel that breeze? Rolling down the boulevard, feeling at ease. Cruising, grooving on that West Coast ride.
ਤਾਂ ਜੀ ਅਸੀਂ ਪਹੁੰਚ ਗਏ ਦਿੱਲੀ ਮਾਮਾ ਜੀ ਨੂੰ ਲੈਣ। ਪਹਿਲਾਂ ਸੀਗਾ ਕਿ ਲੇ- ਸਾਨੂੰ ਮਾਮੀ ਜੀ ਦਾ ਫੋਨ ਆਇਆ, ਉਹ ਕਹਿੰਦੇ ਕਿ ਮਾਮਾ ਜੀ ਦੀ ਫਲਾਈਟ ਲੇਟ ਹੋ ਗਈ ਘੰਟਾ। ਅਸੀਂ ਫਿਰ ਉਹ ਜਿਹਾ ਰਾਹ 'ਚ ਹੌਲੀ ਹੋ ਗਏ, ਸ਼ੁਕਰ ਕਰੋ ਅਸੀਂ ਖਾਣ ਨੂੰ ਨਹੀਂ ਰੁਕੇ ਕੁਛ। ਮਾਮੇ ਦਾ ਫੋਨ ਆ ਗਿਆ ਸਾਨੂੰ ਪੌਣੇ ਨੌ, ਕਹਿੰਦਾ ਆ ਜਾਓ ਕਿੱਥੇ ਹੋ, ਮੈਂ ਆ ਗਿਆ। ਅਸੀਂ ਕਿਹਾ ਹੈ, ਕਹਿੰਦਾ ਕਹਿੰਦਾ ਘੰਟਾ ਲੇਟ ਹੋ ਗਈ। ਫਿਰ ਚਲੋ ਮੈਂ ਸਲੋ ਕਰੀ ਸੀ, ਰੋਕੀ ਨਹੀਂ ਸੀ ਰਾਹ 'ਚ।
ਪਰ ਅਜੇ ਮਾਮਾ ਜੀ ਦੇ ਅੰਦਰੋਂ ਕਲੀਅਰੈਂਸ ਹੋ ਰਹੀ ਆ, ਇਮੀਗ੍ਰੇਸ਼ਨ ਕਲੀਅਰੈਂਸ ਹੋ ਕੇ ਬੈਗ ਬੂਗ ਮਿਲਣਗੇ, ਫਿਰ ਬਾਹਰ ਆਉਣਗੇ। ਅਸੀਂ ਹੁਣ ਬਾਹਰ ਹੀ ਬੈਠੇ ਆ, ਪਾਰਕਿੰਗ 'ਚ ਵੇਟ ਕਰ ਰਹੇ ਉਹਨਾਂ ਦੀ। ਬਸ ਫਿਰ ਲੈ ਕੇ ਮਾਮਾ ਜੀ ਨੂੰ ਚੱਲਦੇ ਆ। ਮਾਮਾ ਜੀ ਬਾਹਰ ਆ ਰਹੇ ਨੇ, ਉਹਨਾਂ ਨੂੰ ਲੈਣ ਜਾ ਰਹੇ ਆ ਆਪਾਂ। ਪਿੱਲਰ ਨੰਬਰ ਕਿਹੜੇ ਤੇ ਆਊ ਮਾਮਾ? ਉਹ ਖੜਾ, ਉਹ ਖੜਿਆ ਮਾਮਾ। ਨਿਊਜ਼ੀਲੈਂਡ ਵਾਲੇ ਬੰਦੇ ਆ ਗਏ ਓਏ, ਨਿਊਜ਼ੀਲੈਂਡ ਵਾਲੇ ਬੰਦੇ,
ਇਹਨੇ ਵੀ ਬੂਟ ਨਹੀਂ ਛੱਡਿਆ ਅੱਜ, ਅੱਜ ਵੀ ਨਾਈਕੀ ਵਾਲੀ ਪਾਈ ਫਿਰਦੇ ਆ।
ਨਿਊਜ਼ੀਲੈਂਡ ਨਿਊਜ਼ੀਲੈਂਡ ਤੋਂ ਅੱਕੇ ਹੋਏ ਬੰਦੇ ਨੇ।
ਟੈਚੀ ਨਾ ਕੱਢ ਕੇ ਉੱਥੇ ਆਪ ਰੱਖ ਲਿਆ।
ਕਿਉਂ?
ਉਹ ਸਤਿ ਸ੍ਰੀ ਅਕਾਲ।
ਹਾਂ, ਫਿਰ ਬੋਰਡਿੰਗ ਪਾਸ ਦਿਖਾਇਆ, ਉਹ ਮੈਨੂੰ ਤਾਂ ਫੇਰ ਲੀਰ ਮੈਂ ਪਛਾਣੀ।
ਕਾਹਤੋਂ
ਉਹ ਸਾਰੇ ਤੂੰ ਹੀ ਕੱਢ ਕੇ ਰੱਖੀ ਜਾਂਦੇ ਸੀ।
ਕਾਹਤੋਂ ਰੱਖ ਲਿਆ? ਅੱਛਾ ਚਲੋ, ਆ ਗਿਆ ਬੈਗ। ਚਲੋ ਸਤਿ ਸ਼੍ਰੀ ਅਕਾਲ ਮਾਮਾ ਜੀ, welcome to India ਮਾਮਾ ਜੀ। ਕਿਵੇਂ ਰਿਹਾ, ਕਿਵੇਂ ਰਿਹਾ ਨਿਊਜ਼ੀਲੈਂਡ?
ਵਧੀਆ ਹੁੰਦਾ, ਵਧੀਆ।
ਉਹ ਇੱਧਰ ਆ ਜਾ, ਉੱਥੋਂ ਉੱਥੋਂ ਨਿਕਲ ਜੂ।
ਇੱਥੇ ਤਾਂ ਗਰਮੀ ਬਹੁਤ ਆ।
ਫੇਰ ਭਾਈ ਇੰਡੀਆ ਇਹ ਬਸ ਠੰਡ ਹੋਣ ਵਾਲੀ ਆ, ਇਹਦਾ ਲਾ ਦਿਓ ਤਾਂ ਸਵੈਟਰ ਸ਼ਰਟ ਪਾਈ ਫਿਰਦੇ ਹੋ।
ਐ ਨਾ ਮੈਂ ਤਾਂ ਉਹੀ ਖਾਤਾ ਟੈਚੀ ਨਹੀਂ, ਉਹ ਤਾਂ ਬਾਹਰ ਮੈਂ ਇੱਧਰ ਰੱਖੀ ਬੈਠਾ। ਮੈਂ ਜਦੋਂ ਬੋਰਡਿੰਗ ਪਾਸ ਦਿਖਾਇਆ, ਫੇਰ ਦੇਖਿਆ ਉਹਨੇ ਨੰਬਰ ਇੱਥੇ, ਕਹਿੰਦਾ ਆ ਪਿਆ।
ਹਾਂ
ਮੈਂ ਕਿਹਾ ਤੂੰ ਕ- ਮੈਂ ਕਿਹਾ ਤੂੰ ਸਭ ਤੋਂ ਪਹਿਲਾਂ ਨਿਕਲਿਆ ਉਹਨਾਂ ਨੂੰ, ਸਾਰਿਆਂ ਤੋਂ ਪਹਿਲਾਂ ਸੀ ਆ ਆਇਆ। ਮੈਂ ਮੈਂ ਤਾਂ ਉਹ ਵੀ ਦੇਖੇ ਵਿੱਚੋਂ। ਹਾਂ, ਦੂਰ।
ਤਾਂ ਜੀ ਸਮਾਨ ਮਾਮਾ ਜੀ ਦਾ ਰੱਖ ਦੇ ਗੱਡੀ 'ਚ। ਚਲੋ ਤਾਂ ਆ ਗਏ ਮਾਮਾ ਜੀ, ਹੁਣ ਆਪਾਂ ਚੱਲੇ ਵਾਪਸ ਪੰਜਾਬ ਨੂੰ। ਪਹਿਲਾਂ ਮਾਮਾ ਕਹਿੰਦਾ ਦਵਾਈ ਦਵਾ ਦਿਓ ਮੈਨੂੰ।
ਓਏ ਆ ਵੀ ਲੱਗੀ ਕਿਵੇਂ ਹੋਣੀ?
ਆ ਗੱਡੀ ਚਲਾਉਂਦੇ ਨੇ ਬਹੁਤ ਥੱਕ ਗਏ, ਭੁੱਖ ਵੀ ਬਹੁਤ ਲੱਗੀ ਆ। ਤਾਂ ਹੁਣ ਰਾਹ 'ਚ ਅਸੀਂ ਰੁਕੇ ਆ ਮੰਨਤ ਢਾਬੇ ਦੇ ਉੱਤੇ। ਹਾਂ, ਬਾਥਰੂਮ ਪਿੱਛੇ ਮੈਂ ਅੰਦਰ ਬਹਿਣਾ ਆ ਜੀ।
ਇਹ ਆਪਣਾ ਅੱਜ ਦਾ ਬ੍ਰੇਕਫਾਸਟ ਮਸਾਂ ਹੀ ਮਿਲਿਆ ਸਾਨੂੰ ਦੋਨਾਂ ਨੂੰ, ਭੁੱਖੇ ਭਾਣੇ ਤੁਰੇ ਹੋਏ ਸੀ ਘਰ ਤੋਂ।
ਸਨੈਪਚੈਟ ਦਾ ਮਾਰ।
ਮੰਨਤ ਢਾਬੇ ਦੇ ਇਹਨੇ ਹੀ ਆਪਣੇ ਸਨੀ ਠਾਕੁਰ ਜੀ, ਬਹੁਤ ਗ੍ਰੇਟ ਹਸਪਿਟੈਲਿਟੀ, ਬਹੁਤ ਵਧੀਆ ਐਕਸਪੀਰੀਅੰਸ, ਬਹੁਤ ਗੁੱਡ ਖਾਣਾ। ਜੋ ਵੀ ਦਿੱਲੀ ਜਾ ਰਹੇ ਹੋ ਤਾਂ ਇੱਕ ਵਾਰ ਉਰੇ ਜ਼ਰੂਰ ਰੁਕ ਕੇ ਜਾਇਓ ਮੰਨਤ ਢਾਬੇ ਤੋਂ। ਓਕੇ ਰੇ। ਤਾਂ ਆਪਾਂ ਚੱਲ ਪਏ ਜੀ ਮੰਨਤ ਢਾਬੇ ਤੋਂ, ਹੁਣ ਸਿੱਧੀ ਗੱਡੀ ਜਾ ਕੇ ਰੋਕਾਂਗੇ ਸੰਗਰੂਰ, ਕਿਉਂਕਿ ਫਿਰ ਅੱਗੇ ਮਾਮਾ ਜੀ ਨੂੰ ਧਨੌਲੇ ਵੀ ਛੱਡ ਕੇ ਆਉਣਾ। ਪਰ ਉੱਥੋਂ ਦਾ ਜੱਚਾ ਤੇ ਬੱਚਾ ਨਾਲ ਲਵਾਂਗੇ ਆਪਾਂ, ਉਹਨਾਂ ਨੂੰ ਨਾਲ ਲੈ ਕੇ ਫਿਰ ਜਾਵਾਂਗੇ। ਤੇ ਆਪਾਂ ਮਾਮਾ ਜੀ ਨੂੰ ਛੱਡਣ ਆ ਗਏ ਸੀ ਧਨੌਲੇ, ਤਾਂ ਹੁਣ ਆਪਾਂ ਧਨੌਲੇ ਆ। ਤੇ ਧਨੌਲੇ ਅਸੀਂ ਕਰ ਰਹੇ ਇੱਕ ਬਹੁਤ ਜ਼ਰੂਰੀ ਕੰਮ, ਚੀਟ ਮੀਲ ਲੈ ਰਹੇ ਹਾਂ ਅਸੀਂ, ਚੀਟ ਮੀਲ।
ਗੋਲਗੱਪੇ ਖਾ ਰਹੇ ਆ, ਪਤਾ ਨਹੀਂ ਕਿੰਨੀਆਂ ਚੀਟ ਮੀਲਾਂ ਹੋ ਗਈਆਂ
ਇਹ ਜ਼ਿੰਦਗੀ 'ਚ ਚੀਟ ਮੀਲਾਂ ਹੀ ਚੱਲ ਰਹੀਆਂ ਨੇਗੀਆਂ।
ਜਿਉਂ, ਪਤਾ ਨਹੀਂ ਕਦੋਂ ਚੱਲੂਗਾ।
ਇਹ ਦੋਨੇ ਦਿਓਰ ਭਰਜਾਈ ਦੇ ਗੇੜੇ ਤੇ ਗੇੜਾ, ਦੇ ਗੇੜੇ ਤੇ ਗੇੜਾ ਬਾਹਰਲੇ ਚੀਜ਼ਾਂ ਤੇ।
ਅਸੀਂ ਤਾਂ ਜਾ ਰਹੇ ਸੀ, ਸਾਨੂੰ ਪਿੱਛੋਂ ਦੀ ਹਾਕ ਮਾਰੀ ਗਈ ਹੈ।
ਇਹ ਹੋਏ ਅੰਕਲ ਜੀ ਕੋਲ ਆਏ ਨੇ ਗੋਲਗੱਪੇ ਖਾਣੇ, ਇਹਨਾਂ ਨੇ ਸਪੈਸ਼ਲ ਡਿਮਾਂਡ ਕੀਤੀ ਹੈ ਜੋਤ ਤੋਂ ਕਿ ਮੈਨੂੰ ਗੋਲਗੱਪੇ ਖਵਾ ਕੇ ਲਿਆ ਜੋਤ।
ਅਸੀਂ ਤਾਂ ਜਾ ਰਹੇ ਸੀ, ਸਾਨੂੰ ਪਿੱਛੋਂ ਦੀ ਹਾਕ ਮਾਰੀ ਗਈ, ਮੈਂ ਵੀ ਜਾਊਂਗਾ। ਇਸ ਕੈਮਰਾਮੈਨ ਨੇ
ਢਿੱਡ 'ਚ ਚੂਹੇ ਉੱਠ ਰਹੇ ਸੀ।
ਗੋਲਗੱਪਾ ਕੁਈਨ ਬਣ ਜਾਣਾ ਸੀ।
ਐਸਾ ਕੁਛ ਨਹੀਂ ਹੈ, ਮੈਂ ਕੋਈ ਖਾਣ ਨਹੀਂ ਆਇਆ ਇਹਨਾਂ ਨਾਲ, ਮੈਂ ਤਾਂ ਵੈਸੇ ਆਇਆ। ਰਸਾਈ ਬੰਦਾ, ਮੈਂ ਨਹੀਂ ਖਾਂਦਾ ਭਾਜੀ। ਕ੍ਰਿਸ਼ਨਾ ਚਾਟ ਭੰਡਾਰ ਧਨੌਲੇ, ਇਹ ਵੀ ਗੋਲਗੱਪੇ ਬਹੁਤ ਸਵਾਦ ਨੇ ਯਾਰ। ਬੜੇ ਗੋਲਗੱਪੇ ਕਿਵੇਂ ਲੱਗੇ? ਉਰੇ ਉਰੇ ਤੁਹਾਨੂੰ ਟੇਸਟ ਮਾਸਟਰ ਤੋਂ ਲੈ ਕੇ ਦਿੰਦੇ ਆ ਰਿਵਿਊ। ਕਿਵੇਂ ਸੀ ਗੋਲਗੱਪੇ?
ਬਹੁਤ ਟੇਸਟੀ, ਅੱਛੇ ਸੀਗੇ, ਬਹੁਤ ਸਵਾਦ ਸੀਗੇ।
ਸੱਚੀ ਬਹੁਤ ਸਵਾਦ ਸੀ। ਆਲੂ ਉਹਦੇ ਵਰਗੇ ਆਲੂ ਸੀ ਰਾਏਕੋਟ ਵਾਲਿਆਂ ਦੇ।
ਹਾਂ, ਔਰ ਐਂਡ 'ਚ ਜਿਹੜਾ ਆਲੂ ਵਾਲਾ ਦਿੱਤਾ ਨਾ, ਉਹ ਤਾਂ ਬਹੁਤ ਹੀ ਟੇਸਟੀ ਸੀਗਾ। ਹਰੀ ਚਟਨੀ ਦਾ ਫਲੇਵਰ ਬਹੁਤ ਵਧੀਆ, ਮੈਨੂੰ ਬਹੁਤ ਟੇਸਟੀ ਲੱਗੇ।
ਅੰਕਲ ਜੀ ਤੁਸੀਂ ਦਿਲ ਜਿੱਤ ਲਿਆ। ਅੰਕਲ ਜੀ ਤੁਸੀਂ ਦਿਲ ਜਿੱਤ ਲਿਆ। ਬਹੁਤ ਸਵਾਦ ਸੀ, ਬਹੁਤ ਜ਼ਿਆਦਾ ਸਵਾਦ। ਕਿਵੇਂ?
ਮੈਂ ਕਿਹਾ ਅਸੀਂ ਬਾਹਰ ਆ ਕੇ ਗੋਲਗੱਪੇ ਟੇਸਟ ਕਰਦੇ ਆ, ਪਰ ਉਮੀਦ ਘੱਟ ਹੁੰਦੀ ਹੈ। ਇਹ ਬਹੁਤ ਅੱਛੇ ਸੀਗੇ।
ਬਹੁਤ ਸਵਾਦ ਸੀ ਯਾਰ। ਅੰਕਲ ਦਾ ਐਡਰੈਸ ਹੈਗਾ ਕ੍ਰਿਸ਼ਨਾ ਚਾਟ ਭੰਡਾਰ, ਬਰਨਾਲਾ, ਇੱਧਰੋਂ ਬਰਨਾਲੇ ਤੋਂ ਸੰਗਰੂਰ ਨੂੰ ਜਿਹੜਾ ਜਾਂਦੇ ਆ ਉਦੋਂ ਧਨੌਲੇ ਆਪਣਾ ਬੀਕਾਨੇਰ ਚਾਟ ਭੰਡਾਰ ਦੇ ਬਿਲਕੁਲ ਆਪੋਜ਼ਿਟ ਸਾਈਡ ਨੇ ਹੈਗੇ ਅੰਕਲ ਖੜੇ, ਕ੍ਰਿਸ਼ਨਾ ਚਾਟ ਭੰਡਾਰ। ਬਹੁਤ ਸਵਾਦ ਸੀ ਯਾਰ।